ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਸਤੀ ਤਾਂ ਥੋੜ੍ਹੀ ਜਿਹੀ ਪਈ ਸੀ। ਪਹਿਲਾਂ ਜੀ ਕਰਦਾ ਸੀ ਵੀ ਕੁਛ ਖਾ ਪੀ ਲਈਏ, ਦੁੱਧ ਜਾਂ ਅਲਸੀ ਦੀਆਂ ਪਿੰਨੀਆਂ, ਪਰ ਫਿਰ ਮੈਂ ਕਿਹਾ ਵੀ ਰਾਤ ਨੂੰ ਸੌਣਾ ਵੀ ਹੁੰਦਾ ਹੈ, ਆਰਾਮ ਕਰਨਾ ਹੁੰਦਾ ਹੈ। ਤਾਂ ਇਦਾਂ ਹੀ ਥੋੜ੍ਹਾ ਜਿਹਾ ਫਿਰ ਵੀ ਅੱਜ ਸੰਗਤਾਂ ਦੇ ਰੂਬਰੂ ਹੋ ਜਾਈਏ। ਖਬਰ ਕੁਛ ਐਸੀ ਹੈ ਵੀ ਹੈਰਾਨ ਮੈਨੂੰ ਵੀ ਕੀਤਾ, ਤੁਸੀਂ ਵੀ ਹੋਵੋਗੇ। ਅੱਛਾ, ਹਕੂਮਤ ਨੇ ਅੱਜ ਫੇਰ ਇੰਨਾ ਧੱਕਾ ਕੀਤਾ, ਰਹੇ ਰੱਬ ਦਾ ਨਾਂ। ਉਹ ਬੀਬੀਆਂ ਨੀ ਮੱਥੇ ਤੇ ਹੱਥ ਮਾਰਦੀਆਂ ਹੁੰਦੀਆਂ, ਹੁਣ ਕੀ ਰਹਿ ਗਿਆ ਭਾਈ, ਹੁਣ ਤਾਂ ਸਾਰਾ ਕੁਝ ਖਤਮ ਹੋ ਗਿਆ, ਇਹ ਦਿਨ ਵੀ ਦੇਖਣੇ ਪੈਣੇ ਸੀ ਭਾਈ, ਇਹ ਬੀਬੀਆਂ ਕਹਿੰਦੀਆਂ ਹੁੰਦੀਆਂ। ਪਰ ਨਹੀਂ, ਇੱਥੇ ਬੀਬੀਆਂ ਨਹੀਂ, ਇੱਥੇ ਤਾਂ ਪੰਜਾਬ ਸਰਕਾਰ ਨੇ, ਡੀਸੀ ਸਾਹਿਬ ਅੰਮ੍ਰਿਤਸਰ ਸਾਹਿਬ ਨੇ, ਤੇ ਤੀਜੇ ਨੰਬਰ ਤੇ ਮੈਂ ਆ ਜਾਂਦਾ। ਬੜਾ ਕੁਛ ਬੋਲਿਆ ਜਾਊ। ਕਹਿੰਦੇ ਸਰਦ ਰੁੱਤ ਵਿੱਚ ਸੈਸ਼ਨ ਦੇ ਵਿੱਚ ਸ਼ਿਰਕਤ ਕਰਨੀ ਸੀ, ਸ਼ਾਮਲ ਹੋਣਾ ਸੀ ਐਮਪੀ ਸਾਹਿਬ ਅੰਮ੍ਰਿਤਪਾਲ ਨੇ, ਜਿਹੜੇ ਡਿਬਰੂਗੜ੍ਹ ਦੇ ਵਿੱਚ ਬੰਦ ਨੇ। ਸਰਦ ਰੁੱਤ ਇਜਲਾਸ ਸ਼ਾਮਲ ਹੋਣ ਲਈ ਅੰਮ੍ਰਿਤਪਾਲ ਨੇ ਜ਼ਮਾਨਤ ਲਈ, ਪੈਰੋਲ ਲਈ ਪਟੀਸ਼ਨ ਪਾਈ ਸੀ ਤੇ ਉਹ ਪੈਰੋਲ ਵਾਲੀ ਪਟੀਸ਼ਨ ਜਿਹੜੀ ਹੈ ਖਾਰਜ ਕਰ ਦਿੱਤੀ ਗਈ। ਕਿਉਂ? ਕਿਉਂਕਿ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਤੇ ਜਵਾਬ ਡੀਸੀ ਸਾਹਿਬ ਨੇ ਦੇਣਾ ਹੁੰਦਾ। ਡੀਸੀ ਸਾਹਿਬ ਨੇ ਇੱਕ 15-20 ਪੰਨਿਆਂ ਦਾ ਲੈਟਰ ਲਿਖ ਕੇ ਭੇਜਤਾ ਕਿ ਵੀ ਜੇ ਇਹ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆ ਗਿਆ ਤਾਂ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕਦਾ ਹੈ। ਅੱਛਾ, ਹੁਣ ਇਹ ਪਟੀਸ਼ਨ ਕਿਉਂ ਪਾਉਂਦੇ ਆ ਔਰ ਇਜਲਾਸ ਵਿੱਚ ਸ਼ਾਮਲ ਹੋਣ ਲਈ, ਸੰਸਦ ਵਿੱਚ ਜਾਣ ਵਾਸਤੇ ਕਿਉਂ ਕਾਹਲੇ ਆ?
ਮਤਲਬ ਵੀ ਇੱਕ ਵਾਰੀ ਅਸੀਂ ਸੰਸਦ ਵਿੱਚ ਜਾਈਏ, ਸ਼ਾਮਲ ਹੋ ਕੇ ਕੋਈ ਭੜਾਸ ਕੱਢੀਏ, ਮਾੜੀ ਮੋਟੀ ਗੁੱਭ ਗੁਭਾਟ ਜਿਹਨੂੰ ਕਹਿੰਦੇ ਵੀ ਉਹ ਕੱਢੀਏ। ਤੇ ਹੁਣ ਗੁੱਭ ਗੁਭਾਟ ਕੱਢਣ ਤੋਂ ਪਹਿਲਾਂ ਜਿਹੜੇ ਕਾਇਦਾ ਕਾਨੂੰਨ ਨੂੰ ਮੰਨਦੇ ਨਹੀਂ ਸੀ, ਉਹਦੇ ਅੱਗੇ ਗੋਡੇ ਟੇਕਣੇ ਜ਼ਰੂਰੀ ਨੇ। ਤੇ ਹੁਣ ਅੰਦਰ ਖਾਤੇ ਲੁਕਣ ਮੀਚੀ ਖੇਲਦੇ ਨੇ ਵੀ ਜਿਹੜੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਲਈਆਂ ਨੇ, ਭੇਡ ਚਾਲ ਬਣ ਗਈ ਸੀ, ਲੋਕਾਂ ਨੂੰ ਗੁੰਮਰਾਹ ਕੀਤਾ, ਮੂਰਖ ਬਣਾਇਆ, ਜਿੱਤ ਗਏ, ਵੀ ਉਹਨਾਂ ਨੂੰ ਥੋੜ੍ਹਾ ਜਿਹਾ ਸ਼ਾਂਤ ਕਿਵੇਂ ਕਰੀਏ। ਇਹ ਪਟੀਸ਼ਨ ਪਾਉਣ ਵਾਲਿਆਂ ਨੂੰ ਪਤਾ ਹੈ ਵੀ ਅਸੀਂ ਗਲਤੀਆਂ ਐਡੀਆਂ ਵੱਡੀਆਂ ਕੀਤੀਆਂ ਨੇ, ਕੋਈ ਵੀ ਅਦਾਲਤ ਸਾਨੂੰ ਪੈਰੋਲ ਜ਼ਮਾਨਤ ਨਹੀਂ ਦੇਵੇਗੀ। ਇਹਨਾਂ ਨੂੰ ਪਤਾ ਹੈ। ਜਿਹੜੀ ਇਹ ਨਾਟਕਬਾਜ਼ੀ ਕਰਦੇ ਨੇ ਨਾ ਵੀ ਅਸੀਂ ਸੈਸ਼ਨ ਵਿੱਚ, ਇਜਲਾਸ ਵਿੱਚ ਸ਼ਾਮਲ ਹੋਣਾ ਹੈ ਜੀ, ਸਰਦ ਰੁੱਤ ਆ ਗਈ, ਸਾਨੂੰ ਪੈਰੋਲ ਦਿੱਤੀ ਜਾਵੇ, ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਦੇ ਕੰਮਕਾਰ ਕਰਨੇ ਨੇ, ਲੋਕਾਂ ਦੀ ਆਵਾਜ਼ ਬਣਨਾ ਹੈ ਸੰਸਦ ਵਿੱਚ ਜਾ ਕੇ, ਯਾਨੀ ਕਿ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਉਣ ਵਾਲੇ। ਪਤਾ ਇਹਨਾਂ ਨੂੰ ਵੀ ਸਾਨੂੰ ਕੋਈ ਅਦਾਲਤ ਮਾਫ ਨਹੀਂ ਕਰੂ, ਕੋਈ ਸਰਕਾਰ ਮਾਫ ਨਹੀਂ ਕਰੂ, ਕੋਈ ਪ੍ਰਸ਼ਾਸਨ ਮਾਫ ਨਹੀਂ ਕਰੂ। ਇਹਨੂੰ ਪਤਾ ਹੈ ਸਾਰਾ। ਅੱਜ ਜਿਹੜੇ ਮਾਨਯੋਗ ਵਕੀਲ ਸਾਹਿਬ ਨੇ ਹਰਪਾਲ ਸਿੰਘ ਖਾਰਾ ਜੀ, ਡਿਬੇਟ ਹੋ ਰਹੀ ਸੀ ਇੱਕ ਚੈਨਲ ਤੇ, ਮੈਨੂੰ ਵੀ ਫੋਨ ਕਰ ਲਿਆ ਤੇ ਖਾਰਾ ਸਾਹਿਬ ਵੀ ਸਾਹਮਣੇ ਸੀ। ਕਹਿੰਦੇ ਜੀ ਸੰਵਿਧਾਨਕ ਹੱਕ ਹੈ ਸਾਡਾ, ਸਾਨੂੰ ਪੈਰੋਲ ਦਿੱਤੀ ਜਾਵੇ। ਤੇ ਪਤਾ ਨਹੀਂ ਕਿੰਨੇ ਲੱਖ ਵੋਟਰਾਂ ਨੇ ਵੋਟ ਪਾ ਕੇ ਐਮਪੀ ਬਣਾਇਆ, ਮਾਹੌਲ ਕਿਵੇਂ ਖਰਾਬ ਹੋ ਜੂ? ਜਹਾਜ਼ ਰਾਹੀਂ ਆਉਣਾ ਸੀ, ਜਹਾਜ਼ ਰਾਹੀਂ ਸ਼ਾਮਲ ਹੋ ਕੇ ਚਲੇ ਜਾਣਾ ਸੀ। ਇਹ ਸਭ ਲੋਕਾਂ ਨੂੰ ਪਤਾ ਹੈ ਵੀ ਤੁਹਾਡੀ ਇਹ ਨੌਟੰਕੀ, ਤੁਹਾਡੇ ਡਰਾਮੇ ਨੇ। ਇਹ ਲੋਕ ਸਮਝ ਚੁੱਕੇ ਆ ਵੀ ਤੁਸੀਂ ਜਿਹੜਾ ਮੂਰਖ ਬਣਾਇਆ ਹੈ, ਐਮਪੀ ਬਣ ਗਏ, ਤੇ ਤੁਸੀਂ ਕੋਈ ਪੰਥਕ ਨਹੀਂ, ਕੋਈ ਤੁਸੀਂ ਕੌਮ ਦੀ ਆਵਾਜ਼ ਨਹੀਂ, ਕੋਈ ਸਮਾਜ ਦੀ ਆਵਾਜ਼ ਨਹੀਂ। ਤੁਸੀਂ ਆਪਣੇ ਘਰ ਭਰਨ ਵਾਸਤੇ, ਲੁੱਟ ਖਸੁੱਟ ਕਰਨ ਵਾਸਤੇ ਇਹ ਪਾਰਟੀ ਬਣਾਈ ਸੀ, ਹੋਰ ਕੁਝ ਨਹੀਂ ਨਿਕਲਣਾ। ਚਲੋ, ਇਹ ਗੱਲਾਂ ਕੋਈ ਨਵੀਆਂ ਨਹੀਂ, ਸਾਰੀਆਂ ਪੁਰਾਣੀਆਂ ਨੇ, ਪਰ ਤੁਹਾਨੂੰ ਲੱਗਦਾ ਨਹੀਂ ਏਦਾਂ ਵੀ ਹਕੂਮਤ ਬਾਹਲਾ ਹੀ ਧੱਕਾ ਕਰੀ ਜਾਂਦੀ ਹੈ?
ਅੱਛਾ, ਵੀ ਜਦੋਂ ਤੁਸੀਂ ਆਜ਼ਾਦ ਘੁੰਮਦੇ ਸੀ ਇੱਥੇ, ਵੱਡੇ ਨਿਸ਼ਾਨ ਸਾਹਿਬ ਲਾ ਲੈਣੇ, ਪਾਲਕੀ ਦੇ ਵਿੱਚ ਗੁਰੂ ਸਾਹਿਬ ਪ੍ਰਕਾਸ਼ ਕਰ ਲੈਣਾ, ਪੰਜ ਪਿਆਰੇ ਰੱਖ ਕੇ, ਨਾਲ ਬੰਦੂਖੜੀਆਂ ਚੱਕ ਲੈਣੀਆਂ, ਜਿਉਣੇ ਮੋੜ ਵਰਗੀ ਸ਼ਕਲ ਬਣਾ ਕੇ ਅੱਗੇ ਪਿੱਛੇ ਉਹ 12 ਬੋਰ ਦੁਨਾਲੀਆਂ ਵਾਲੇ ਘੁੰਮਣੇ, ਵੱਡੀਆਂ ਕਿਰਪਾਨਾਂ ਲੈ ਕੇ, ਤੇ ਐਂ ਭਿੰਡਰਾਂ ਵਾਲੇ ਵਾਂਗੂ ਪੂਰਾ ਐਂ ਕਾਪੀ ਕਰਨੀ, ਉਦਾਂ ਦੀ ਪੱਗ ਬੰਨ੍ਹ ਕੇ, ਵੀ ਲੋਕ ਬੇਵਕੂਫ ਬਣਨ, ਸਾਨੂੰ ਕੌਮ ਦਾ ਹੀਰੋ ਮੰਨ ਲੈਣ। ਜਦੋਂ ਘੁੰਮਦੇ ਸੀ ਉਦੋਂ ਆਜ਼ਾਦ ਨਹੀਂ ਸੀ? ਬਦਾਮਾਂ ਵਾਲੀ ਖੀਰ, ਮਿਲਕ ਸ਼ੇਕ, ਪਤਾ ਨਹੀਂ ਮਾਲ ਪੂੜੇ, ਛੋਲੇ ਭਟੂਰੇ, ਛੋਲੇ ਪੂਰੀਆਂ, ਸੂਜੀ ਦਾ ਹਲਵਾ, ਪਤਾ ਨਹੀਂ ਕੀ ਕੁਛ ਮਿਲਦਾ ਸੀ ਇੱਥੇ ਨਗਰ ਕੀਰਤਨਾਂ ਵਿੱਚ। ਉਦੋਂ ਆਜ਼ਾਦ ਨਹੀਂ ਸੀ ਜਾਂ ਗੁਲਾਮ ਸੀ? ਪਤਾ ਲੱਗ ਗਿਆ ਵੀ ਗੁਲਾਮੀ ਕੀ ਹੁੰਦੀ ਹੈ। ਤੋਤਾ ਰੱਟਾ ਲਾਇਆ ਸੀ, ਮੈਂ ਗੁਲਾਮ ਹਾਂ, ਮੈਂ ਗੁਲਾਮ ਹਾਂ। ਅਗਲਿਆਂ ਫਿਰ ਪਟਾ ਪਾ ਕੇ ਬਣਾਤਾ। ਤੇ ਜਦੋਂ ਤੁਹਾਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਵੀ ਅਸੀਂ ਬਾਹਰ ਮੌਜ ਨਾਲ ਘੁੰਮਦੇ ਹਾਂ, ਮੌਜ ਮਸਤੀਆਂ ਕਰਦੇ ਹਾਂ, ਟਿੰਡਰ ਐਪਾਂ ਤੇ ਜਾ ਕੇ ਅਸ਼ਲੀਲ ਹਰਕਤਾਂ ਕਰਦੇ ਹਾਂ, ਗੈਂਗਸਟਰਾਂ ਦੇ ਨਾਲ ਸਾਡੇ ਸਬੰਧ ਨੇ, ਫਿਰੌਤੀਆਂ ਮੰਗਦੇ ਹਾਂ, ਵੀ ਕਿਹੜਾ ਪ੍ਰਸ਼ਾਸਨ ਤੁਹਾਨੂੰ ਬਖਸ਼ੂਗਾ, ਤੁਹਾਨੂੰ ਚੰਗੀ ਤਰ੍ਹਾਂ ਪਤਾ ਸੀ। ਹੁਣ ਕਿਉਂ ਪੈਰੋਲ ਮੰਗਦੇ ਹੋ? ਅੱਛਾ, ਪੰਜਾਬ ਦੇ ਲੋਕਾਂ ਨੂੰ ਲਾਸਟ ਵਿੱਚ ਬੇਨਤੀ ਹੈ ਵੀ ਜਿਹੜੀ ਇਹ ਪੈਰੋਲ ਮੰਗਣ ਖਾਤਰ ਪਟੀਸ਼ਨ ਪਾਈ ਸੀ ਨਾ ਮਾਨਯੋਗ ਹਾਈ ਕੋਰਟ ਦੇ ਵਿੱਚ, ਇਹਨਾਂ ਦਾ ਮਤਲਬ ਇਹ ਨਹੀਂ ਸੀ ਵੀ ਸਾਨੂੰ ਪੈਰੋਲ ਮਿਲੇ, ਅਸੀਂ ਸੰਸਦ ਵਿੱਚ ਜਾਈਏ, ਸਦਨ ਵਿੱਚ ਜਾ ਕੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਕੌਮ ਦੀ ਆਵਾਜ਼ ਚੁੱਕੀਏ। ਇਹਨਾਂ ਦਾ ਮਤਲਬ ਇਹ ਨਹੀਂ ਸੀ। ਇਹਨਾਂ ਦਾ ਮਤਲਬ ਸੀ ਵੀ ਜਿਹੜਾ ਸਾਡਾ ਵਿਸ਼ਵਾਸ ਲੋਕਾਂ ਤੇ ਬਣਿਆ ਜਾਂ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਵੀ ਉਹ ਵਿਸ਼ਵਾਸ ਟੁੱਟੇ ਨਾ। ਸੱਟ ਕਿਉਂ ਵੱਜੀ? ਸੱਟ ਹੁਣ ਮੈਂ ਥੋੜ੍ਹਾ ਬਹੁਤਾ ਵੈਦਾਂ ਦੇ ਨਾਲ ਵਾਹ ਪੈਂਦਾ ਰਹਿੰਦਾ ਹੈ, ਔਰ ਜਿਹੜੀ ਰੋਗ ਉਹ ਕਹਿੰਦੇ ਦੁੱਖ ਦੀ ਰਗ ਸੀ, ਉਹ ਫੜੀ, ਉਹ ਮਰੋੜਤੀ ਤੇ ਲੋਕਾਂ ਨੂੰ ਸਮਝ ਵਿੱਚ ਆਈ। ਮੈਂ ਕਿਹਾ ਸੀ, ਮੈਂ ਕਿਹਾ ਵੀ ਖਡੂਰ ਸਾਹਿਬ ਵਾਲਿਓ, ਜੇ ਗਲਤੀ ਪਹਿਲਾਂ ਕਰ